ਸਾਰਾ ਘੁੰਮ ਘੁਮਾ ਕੇ ਐਂਡ ਇੱਥੇ ਆ।
Khalsaaid ਦੇ ਸਾਡੇ ਜਿਹੜੇ ਨੁਮਾਇੰਦੇ ਨੇ, ਅਸੀਂ ਸਭਾ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ ਸੀ ਤੇ ਇਹਨਾਂ ਨਾਲ ਸਾਡਾ ਤਾਲਮੇਲ ਹੋ ਗਿਆ ਸੀ। ਸਾਨੂੰ ਇਹਨਾਂ ਨੇ ਬਹੁਤ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਸਭਾ ਦੇ ਵਿੱਚ ਤੁਹਾਡੀ ਸੇਵਾ ਵਾਸਤੇ ਵਲੰਟੀਅਰ ਭੇਜਾਂਗੇ। ਅੱਜ ਕਰੀਬ 70 ਕੁ 80 ਬੰਦੇ ਇਹਨਾਂ ਨੇ ਸਾਨੂੰ ਦਿੱਤੇ ਆ।
ਤਿੰਨ ਰਹਿ ਗਏ। ਤੁਸੀਂ ਆ ਹੋ ਗਏ ਜੋਤੀ ਸਰੂਪ ਚੌਂਕ?
ਹਾਂਜੀ ਹਾਂ।
ਜੋ ਇਹਨਾਂ ਦੀ ਜਿਹੜੀ ਮੇਨ ਡਿਊਟੀ ਆ, ਮੈਂ ਜਿਵੇਂ ਜਿੱਥੇ ਜਿੱਥੇ ਟ੍ਰੈਫਿਕ ਦਾ ਜ਼ਿਆਦਾ ਫਲੋ ਆ, ਟ੍ਰੈਫਿਕ ਦਾ ਜਿਹੜੀ ਸਹੀ ਢੰਗ ਨਾਲ ਟ੍ਰੈਫਿਕ ਚੱਲਦੀ ਰਹੇ ਤੇ ਸਹੀ ਢੰਗ ਨਾਲ ਜਿਹੜੀ ਆ ਟ੍ਰੈਫਿਕ ਆ, ਜਿਹੜੀਆਂ ਆਉਂਦੀਆਂ ਕਨਵੇਂਸ ਆਉਂਦੇ ਆ, ਵਹੀਕਲ ਆਉਂਦੇ ਆ, ਉਹ ਪਾਰਕਿੰਗ ਵਿੱਚ ਪਾਰਕ ਹੋ ਤੇ ਜਿੱਥੇ ਵੀ ਰਸ਼ ਹੈਗਾ ਉੱਥੇ ਵੀ ਇਹਨਾਂ ਨੂੰ ਪ੍ਰੋਪਰ ਪਬਲਿਕ ਨੂੰ ਗਾਈਡ ਕਰਨ ਦੀ ਖਾਤਰ ਵੀ ਇੱਧਰ ਨੂੰ ਜਾਓ, ਉਹ ਜਾਓ, ਸਭ ਢੰਗ ਨਾਲ ਉਹਨਾਂ ਨੂੰ ਬਰੀਫਿੰਗ ਕਰਕੇ ਇਹਨਾਂ ਨੂੰ ਬਰੀਫ ਕੀਤਾ ਗਿਆ ਵੀ ਸਾਰਿਆਂ ਨੂੰ ਜਿਹੜੇ ਵੀ ਸੰਗਤ ਨੂੰ ਨਿਮਰਤਾ ਨਾਲ ਬੇਨਤੀਆਂ ਕਰਕੇ ਵੀ ਪ੍ਰੋਪਰ ਜਿੱਥੇ ਜਿੱਥੇ ਉਹਨਾਂ ਨੇ ਜਾਣਾ, ਜੋ ਵੀ ਪੂਰੇ ਸਹਿਯੋਗ ਦੇ ਕੇ ਉਹਨਾਂ ਨੂੰ ਗਾਈਡ ਕਰਨ, ਪਾਰਕਿੰਗਾਂ ਤੇ ਜਿੱਥੇ ਪਾਰਕਿੰਗ ਗੱਡੀਆਂ ਕਰਾਉਣ, ਸ਼ਟਲ ਬੱਸਾਂ ਹੈਗੀਆਂ ਉਹਨਾਂ 'ਚ ਜੋ ਸੰਗਤ ਨੂੰ ਚੜ੍ਹਾ ਕੇ ਤੇ ਉਹਨੂੰ ਜਿੱਥੇ ਜਿੱਥੇ ਪਹੁੰਚਾਉਣਾ ਉਹਨਾਂ ਦੀ ਡਿਊਟੀ ਕਰਨ। ਬਹੁਤ ਵਧੀਆ ਸੇਵਾ ਜੀ, ਇਦੋਂ ਵੱਡੀ ਸੇਵਾ ਮੈਂ ਤਾਂ ਕਹਿ ਨਹੀਂ ਸਕਦਾ ਵੀ ਇਦੋਂ ਵੱਧ ਤਾਂ ਹੋ ਹੀ ਨਹੀਂ ਸਕਦੀ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਡੇ ਪ੍ਰਸ਼ਾਸਨ ਦੇ ਨਾਲ। ਸਾਨੂੰ ਬੜੀ ਜਿਹੜੀ ਬੰਦਿਆਂ ਦੀ ਬਹੁਤ ਲੋੜ ਹੁੰਦੀ ਹੈ। ਇਹਨਾਂ ਨੇ ਕਾਫੀ, ਇਹਨਾਂ ਦੇ ਸਹਿਯੋਗ ਨਾਲ ਸਾਨੂੰ ਕਾਫੀ ਰਾਹਤ ਮਿਲੂਗੀ, ਕਿਉਂਕਿ ਪਬਲਿਕ ਨਾਲ ਸਾਡਾ ਇਹ ਇਹਨਾਂ ਨੂੰ ਅੱਗੇ ਕੀਤਾ ਜਾਊ, ਇਹ ਕਾਫੀ ਜ਼ਿਆਦਾ ਸਾਡੇ ਵਾਸਤੇ ਲਾਹੇਵੰਦ ਹੋਊਗੀ। ਇਹ ਬਹੁਤ ਹੀ ਅੱਛਾ ਉਪਰਾਲਾ ਇਹਨਾਂ ਦਾ।
ਹਰ ਸਾਲ ਦੀ ਤਰ੍ਹਾਂ ਸ਼ਹੀਦੀ ਜੋੜ ਮੇਲੇ 'ਚ ਬਹੁਤ ਭਾਰੀ ਸੰਖਿਆ 'ਚ ਸੰਗਤ ਆਉਂਦੀ ਹੈ। ਉਹਨਾਂ ਦੀ ਸਹੂਲਤ ਵਾਸਤੇ ਅਸੀਂ Khalsaaid ਨੂੰ ਅਪਰੋਚ ਕੀਤਾ ਸੀਗਾ ਤੇ ਇਹਨਾਂ ਨੇ ਸਾਨੂੰ ਏਡ ਦੇ ਇਹਨਾਂ ਦੇ ਵਲੰਟੀਅਰ ਨੇ, ਉਹ ਸਾਡੇ ਨਾਲ ਸਹਾਇਤਾ ਕਰ ਰਹੇ ਨੇ।
ਤੇ ਗੱਲ ਹੁਣ ਤਕੜੇ ਹੋ ਕੇ ਕਰਨਾ, ਠੀਕ ਆ? ਕੋਈ ਪ੍ਰੋਬਲਮ ਤਾਂ ਨਹੀਂ ਕਿਸੇ ਨੂੰ?
ਇਹਨਾਂ ਤੋਂ ਅਸੀਂ ਹਰ ਇੱਕ ਪੁਆਇੰਟ ਤੇ ਸਹਿਯੋਗ ਲੈ ਰਹੇ ਹਾਂ ਵੀ ਤਾਂ ਕਿ ਸੰਗਤ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਪਾਰਕਿੰਗ ਵਾਸਤੇ, ਨਾਕਿਆਂ ਤੇ, ਲੋਕਾਂ ਦੀ ਆਵਾਜਾਈ 'ਚ ਸੰਗਤ ਨੂੰ ਗਾਈਡ ਕਰਨ ਵਾਸਤੇ ਜਾਂ ਹੋਰ ਵੀ ਕਿਸੇ ਤਰੀਕੇ ਦੀ ਕੋਈ ਸੰਗਤ ਵੱਲੋਂ ਡਿਮਾਂਡ ਆਉਂਦੀ ਹੈ ਤਾਂ ਉਹਦੇ ਸਹਿਯੋਗ ਲਈ ਅਸੀਂ Khalsaaid ਦੇ ਧੰਨਵਾਦੀ ਵੀ ਹਾਂ ਤੇ ਸਾਨੂੰ ਹਰ ਸਟੈਪ ਤੇ ਸਾਡੇ ਨਾਲ ਚੱਲ ਰਹੇ ਨੇ।